ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਖੁਸ਼ ਰੱਖਣ। ਲਓ ਜੀ, ਅੱਜ ਆਪਾਂ ਦੁਬਾਰਾ ਸੂਟਾਂ ਦੀ ਵੀਡੀਓ ਹੈ ਜਿਹੜੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਕਈ ਵਾਰੀ ਨਾ ਆਪਾਂ ਇੱਕ ਸੂਟ ਲੈ ਲੈਂਦੇ ਹਾਂ, ਕਈ ਵਾਰ ਆਪਾਂ ਪਲੇਨ ਸਲਵਾਰ ਦੇ ਨਾਲ ਹੁੰਦਾ ਜਿਹੜਾ ਸੂਟ ਲੈਣੇ ਹੁੰਦੇ ਆ, ਤੇ ਆਪਣੀ ਸਲਵਾਰ ਹੁੰਦੀ ਹੈ ਜਿਹੜੀ, ਇੱਕ ਸਲਵਾਰ ਨਾਲ ਆਪਾਂ ਕਈ ਤਰ੍ਹਾਂ ਦੇ ਸੂਟ ਨੇ ਜਿਹੜੇ ਬਣਾ ਕੇ ਤਿਆਰ ਕਰ ਸਕਦੇ ਹਾਂ। ਤੇ ਮੈਂ ਵੀ ਇਸੇ ਤਰ੍ਹਾਂ ਇੱਕ ਸਲਵਾਰ ਨਾਲ ਕਈ ਸ਼ਰਟਾਂ ਨੇ ਜਿਹੜੀਆਂ ਬਣਾਈਆਂ ਨੇ। ਤੇ ਇੱਕ ਕਈ ਵਾਰ ਜੇ ਆਪਾਂ ਇੱਕ ਸੂਟ ਪਹਿਨਦੇ ਪਹਿਨਦੇ ਬੋਰ ਹੋ ਜਾਂਦੇ ਆ, ਜਾਣੀ ਕਿ ਇੱਕ ਸਲਵਾਰ ਆਪਾਂ ਫਿਰ ਵੀ ਯੂਜ਼ ਕਰ ਲੈਂਦੇ, ਬਟ ਸ਼ਰਟ ਨੂੰ ਦੇਖ ਕੇ ਆਪਾਂ ਨੂੰ ਐਦਾਂ ਹੋ ਜਾਂਦਾ ਹੈ ਨਾ ਵੀ ਕਿ ਆਪਾਂ ਬਾਰ-ਬਾਰ ਪਹਿਨਦੇ ਬਾਰ-ਬਾਰ ਪਹਿਨਦੇ ਲਈ, ਤਾਂ ਕਰਕੇ ਆਪਾਂ ਇੱਕ ਸਲਵਾਰ ਨਾਲ ਆਪਾਂ ਹੋਰ ਵੀ ਕਾਫੀ ਸਾਰੀਆਂ ਸ਼ਰਟਾਂ ਨੇ ਜਿਹੜੀਆਂ ਬਣਾ ਕੇ ਤਿਆਰ ਕਰ ਸਕਦੇ ਹਾਂ। ਜਿਵੇਂ ਕਿ ਮੈਂ ਆਪਣੀਆਂ ਸ਼ਰਟਾਂ ਨੇ ਜਿਹੜੀਆਂ ਤਿਆਰ ਕੀਤੀਆਂ ਨੇ, ਤੇ ਅੱਜ ਮੈਂ ਤੁਹਾਡੇ ਨਾਲ ਉਹੀ ਸ਼ੇਅਰ ਕਰੂੰਗੀ। ਤੇ ਜੇ ਤੁਹਾਨੂੰ ਆਈਡੀਆ ਵਧੀਆ ਲੱਗਿਆ, ਪਲੀਜ਼ ਤੁਸੀਂ ਵੀ ਇਸ ਤਰੀਕੇ ਨਾਲ ਕਰ ਸਕਦੇ ਹੋ ਤੇ ਆਪਣੇ ਪੈਸੇ ਨੇ ਜਿਹੜੇ ਬਚਾ ਸਕਦੇ ਹੋ। ਤੇ ਇੱਕ ਦੁਪੱਟਾ ਤੇ ਇੱਕ ਸ਼ਰਟ ਇਹ ਆਪਣੇ ਕੋਲ ਜ਼ਰੂਰ ਹੋਣੀ ਚਾਹੀਦੀ ਹੈ। ਆਫ ਵਾਈਟ ਦੁਪੱਟਾ ਤੇ ਆਫ ਵਾਈਟ ਸਲਵਾਰ ਆਪਣੇ ਕੋਲ ਜ਼ਰੂਰ ਹੋਣੀ ਚਾਹੀਦੀ ਹੈ। ਇਹਦੇ ਨਾਲ ਆਪਾਂ ਕਾਫੀ ਸੂਟ ਨੇ ਜਿਹੜੇ ਬਣਾ ਕੇ ਤਿਆਰ ਕਰ ਸਕਦੇ ਹਾਂ, ਕਿਉਂਕਿ ਆਫ ਵਾਈਟ ਸ਼ੇਡ ਹੈ ਜਿਹੜਾ ਤਕਰੀਬਨ ਹਰ ਇੱਕ ਸ਼ਰਟ ਦੇ ਨਾਲ ਜਿਹੜਾ ਆਪਣਾ ਮੈਚ ਹੋ ਜਾਂਦਾ, ਕਿਉਂਕਿ ਹਰੇਕ ਸ਼ਰਟ ਦੇ ਵਿੱਚ ਆਫ ਵਾਈਟ ਸ਼ੇਡ ਹੈ ਜਿਹੜਾ ਤਕਰੀਬਨ ਹੁੰਦਾ ਹੀ ਹੈ। ਤੇ ਹੁਣ ਮੈਂ ਤੁਹਾਨੂੰ ਆਪਣੀ ਆਫ ਵਾਈਟ ਸੂਟ ਹੈ ਜਿਹੜਾ ਉਹ ਦਿਖਾਉਣੀ ਆ, ਤੇ ਉਹਨਾਂ ਨਾਲ ਜਿਹੜੇ ਆਪਾਂ ਸ਼ਰਟਾਂ ਹੋਰ ਤਿਆਰ ਕੀਤੀਆਂ ਨੇ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਚਲੋ ਜੀ, ਹੁਣ ਮੈਂ ਤੁਹਾਨੂੰ ਆਪਣਾ ਆਫ ਵਾਈਟ ਸੂਟ ਹੈ ਜਿਹੜਾ ਉਹ ਦਿਖਾਉਣੀ ਆ। ਲਓ ਜੀ, ਇਹ ਵਾਲਾ ਹੈ ਜਿਹੜਾ ਮੇਰੇ ਕੋਲ ਆਫ ਵਾਈਟ ਸੂਟ ਹੈ। ਨੀਚੇ ਇਹਦੇ ਪਲੇਨ ਫੈਬਰਿਕ ਲਗਾ ਕੇ ਉੱਪਰ ਇਹਦੇ ਇਸ ਤਰ੍ਹਾਂ ਦਾ ਵਰਕ ਹੈ ਚਿਕਨ ਦੀ ਤਰ੍ਹਾਂ, ਤੇ ਨਾਲ ਇਹਦੇ ਉੱਪਰ ਪੇਂਟਿੰਗ ਤੇ ਇਹ ਵਾਲਾ ਸਪੈਰੋ ਦਾ ਡਿਜ਼ਾਈਨ ਹੈ ਜਿਹੜਾ ਬਣਿਆ ਹੋਇਆ। ਤੇ ਇਹ ਆਪਣੇ ਇਸ ਤਰ੍ਹਾਂ ਹਿੱਪ ਤੱਕ ਜਾਂਦਾ ਇਹ ਡਿਜ਼ਾਈਨ ਹੈ ਜਿਹੜਾ। ਜੂਟ ਫੈਬਰਿਕ ਦੇ ਵਿੱਚ ਇਹ ਸ਼ਰਟ ਬਣੀ ਹੋਈ ਹੈ। ਇਸ ਤਰ੍ਹਾਂ ਦਾ ਫੈਬਰਿਕ ਹੈ ਇਹ। ਬਹੁਤ ਇੱਕ ਫੰਕਸ਼ਨਲ ਜਿਹਾ ਸੂਟ ਹੈ ਜਿਹੜਾ ਇਹ ਗਰਮੀ ਸੀਜ਼ਨ ਦੇ ਵਿੱਚ ਪਾਉਣ ਲਈ ਵਧੀਆ ਬਣਿਆ ਹੋਇਆ। ਤੇ ਨਾਲ ਮੈਂ ਹੁਣ ਇਹਦਾ ਤੁਹਾਨੂੰ ਦੁਪੱਟਾ ਵੀ ਦਿਖਾਉਂਦੀ ਹਾਂ ਤੇ ਸਲਵਾਰ ਵੀ ਦਿਖਾਉਂਦੀ ਹਾਂ। ਇਹ ਵਾਲੀ ਇਹਦੀ ਬਾਟਮ ਹੈ ਸਿੰਪਲ ਦੇ ਵਿੱਚ, ਤੇ ਇਹ ਵਾਲਾ ਇਹਦਾ ਨੈਟ ਦਾ ਦੁਪੱਟਾ ਹੈ। ਦੁਪੱਟਾ ਵੀ ਮੈਂ ਤੁਹਾਨੂੰ ਖੋਲ ਕੇ ਦਿਖਾਉਂਦੀ ਹਾਂ। ਬਹੁਤ ਸੋਹਣਾ ਇਹਦਾ ਦੁਪੱਟਾ ਹੈ ਜਿਹੜਾ ਬਣ ਕੇ ਤਿਆਰ ਹੋਇਆ ਹੋਇਆ। ਲਓ ਜੀ, ਇਸ ਤਰ੍ਹਾਂ ਦਾ ਇਹਦਾ ਦੁਪੱਟਾ ਬਣਿਆ ਹੋਇਆ, ਸਾਰੇ ਦੇ ਵਿੱਚ ਪੇਂਟ ਹੋਇਆ ਹੋਇਆ ਤੇ ਸਪੈਰੋ ਵਾਲਾ ਡਿਜ਼ਾਈਨ ਹੈ ਜਿਹੜਾ ਉਹ ਬਣਿਆ ਹੋਇਆ।
ਤੇ ਫੋਰ ਸਾਈਡ ਇਹਦੇ ਇਸ ਤਰ੍ਹਾਂ ਦਾ ਸ਼ਰਟ ਨਾਲ ਦਾ ਫੈਬਰਿਕ ਲੱਗ ਕੇ ਨਾ, ਤੇ ਇੱਧਰ ਇਹਦੀ ਲੇਸ ਦਿੱਤੀ ਹੋਈ ਹੈ, ਇਹ ਵਾਲੀ ਕਾਟਨ ਦੀ ਲੇਸ ਦਿੱਤੀ ਹੋਈ ਹੈ। ਬਹੁਤ ਸੋਹਣੀ ਲੁੱਕ ਆਉਂਦੀ ਹੈ। ਜੇ ਮੇਰੇ ਕੋਲ ਫੋਟੋ ਹੋਈ ਹੈ ਇਹ ਸੂਟ ਦੀ, ਮੈਂ ਤੁਹਾਨੂੰ ਨਾਲ ਜ਼ਰੂਰ ਸ਼ੇਅਰ ਕਰੂੰਗੀ। ਸਾਰੇ ਦੇ ਵਿੱਚ ਪੇਂਟ ਹੈ, ਦੇਖੋ ਇਸ ਤਰ੍ਹਾਂ। ਤੇ ਇਹ ਰਿਹਾ ਮੇਰਾ ਆਫ ਵਾਈਟ ਸੂਟ। ਜਿਹੜੀਆਂ ਇਸ ਬਾਟਮ ਦੇ ਨਾਲ ਮੈਂ ਸ਼ਰਟਾਂ ਰੈਡੀ ਕੀਤੀਆਂ ਨੇ, ਮੈਂ ਹੁਣ ਤੁਹਾਡੇ ਨਾਲ ਉਹ ਵੀ ਸ਼ੇਅਰ ਕਰਦੀ ਹਾਂ। ਇਹ ਰਹੀ ਜੀ ਸ਼ਰਟ ਆਪਣੀ। ਇਹਨੂੰ ਡਿਜ਼ਾਈਨ ਕੀਤਾ ਹੋਇਆ, ਨੈਕ ਤੇ ਡਿਜ਼ਾਈਨ ਇਸ ਤਰ੍ਹਾਂ ਦਾ ਬਣਾਇਆ ਹੋਇਆ ਤੇ ਨਾਲ ਆਪਾਂ ਬਟਨ ਦਿੱਤੇ ਨੇ, ਲੇਸ ਨਾਲ ਇਹਨੂੰ ਆਪਾਂ ਡਿਜ਼ਾਈਨ ਕੀਤਾ ਹੋਇਆ। ਪ੍ਰਿੰਸ ਕੱਟ ਦੇ ਵਿੱਚ ਆਪਾਂ ਕਲੀਆਂ ਪਾਈਆਂ ਹੋਈਆਂ ਨੇ, ਜੁਆਇੰਟ ਕਰਕੇ ਪਾਈਆਂ ਹੋਈਆਂ ਨੇ, ਕੱਟ ਇਹਦੇ ਵਿੱਚ ਆਪਾਂ ਨਹੀਂ ਦਿੱਤਾ ਹੋਇਆ। ਤੇ ਨੀਚੇ ਘੇਰੇ ਦੇ ਉੱਪਰ ਜਾ ਕੇ ਆਪਾਂ ਇਸ ਤਰ੍ਹਾਂ ਦੀ ਲੇਸ ਦਿੱਤੀ ਹੈ। ਤੇ ਬਾਜ਼ੂ ਨੇ ਜਿਹੜੀਆਂ ਇਹਦੀਆਂ ਆਪਾਂ ਇਸ ਤਰ੍ਹਾਂ ਹਲਕੀਆਂ ਜਿਹੇ ਪਾਕਿਸਤਾਨੀ ਰੱਖੀਆਂ ਨੇ। ਕਾਟਨ ਦੀ ਇਹ ਸ਼ਰਟ ਰਹੂਗੀ ਤੇ ਇਹਦੇ ਨਾਲ ਆਪਾਂ ਇਹ ਵਾਲੀ ਬਾਟਮ ਹੈ, ਇਸ ਬਾਟਮ ਦੇ ਨਾਲ ਆਪਾਂ ਇਹ ਸ਼ਰਟ ਹੈ ਜਿਹੜੀ ਪਾ ਸਕਦੇ ਹਾਂ। ਤੇ ਨਾਲ ਰਿਹਾ ਇਹਦਾ ਆਫ ਵਾਈਟ ਦੁਪੱਟਾ। ਦੁਪੱਟੇ ਦੇ ਵਿੱਚ ਸਾਰੇ ਦੇ ਵਿੱਚ, ਸੌਰੀ, ਸੈਂਟਰ ਦੇ ਵਿੱਚ ਡਿਜ਼ਾਈਨਿੰਗ ਬਣੀ ਹੋਈ ਹੈ ਤੇ ਸਭ ਫੋਰ ਸਾਈਡ ਇਹਨੂੰ ਲੇਸ ਦਿੱਤੀ ਹੋਈ ਹੈ। ਤੇ ਇਸ ਇਹ ਵਾਲਾ ਡਿਜ਼ਾਈਨ ਹੈ ਜਿਹੜਾ ਇਹ ਵਿਚਕਾਰ ਬਣਿਆ ਹੋਇਆ ਇਕੱਲਾ। ਤੇ ਇਹ ਵਾਲਾ ਰਿਹਾ ਜੀ ਇਹਦਾ ਦੁਪੱਟਾ। ਇਸ ਤਰ੍ਹਾਂ ਇਹਦੇ ਵਿੱਚ ਡਿਜ਼ਾਈਨ ਬਣੀ ਹੋਈ ਹੈ ਤੇ ਸਾਈਡਾਂ ਤੇ ਬੂਟੀ ਰਹੂਗੀ, ਲੇਸ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ ਇਹਨੂੰ। ਇਹ ਹੋ ਗਿਆ ਆਪਣੀ ਫਸਟ ਸ਼ਰਟ ਇਹਦੇ ਨਾਲ ਆਫ ਵਾਈਟ ਸਲਵਾਰ ਤੇ ਆਫ ਵਾਈਟ ਦੁਪੱਟੇ ਨਾਲ। ਲਓ ਜੀ, ਸੈਕਿੰਡ ਨੰਬਰ ਤੇ ਆਪਣੀ ਇਹ ਵਾਲੀ ਸ਼ਰਟ ਆ ਗਈ। ਨੈਕ ਦੇ ਉੱਪਰ ਆਪਾਂ ਕੁਰਤਾ ਪੱਟੀ ਦਿੱਤੀ ਹੈ ਤੇ ਨਾਲ ਬਟਨ ਦਿੱਤੇ ਨੇ ਤੇ ਘੇਰੇ ਤੇ ਆਪਾਂ ਇਸ ਤਰ੍ਹਾਂ ਦਾ ਡਿਜ਼ਾਈਨ ਦਿੱਤਾ ਹੈ। ਥੋੜਾ ਜਿਹਾ ਲੇਸ ਦਾ ਫਰਕ ਆ ਰਿਹਾ, ਬਟ ਇੰਨਾ ਨਹੀਂ ਹੈਗਾ, ਇੱਥੇ ਸੇਮ ਆ ਰਿਹਾ ਤੇ ਪਹਿਲਾਂ ਫਰਕ ਲੱਗਦਾ ਸੀਗਾ। ਤੇ ਵੈਸੇ ਸ਼ਰਟ ਦਾ ਸ਼ੇਡ ਆ ਜਿਹੜਾ ਬਿਲਕੁਲ ਪਰਫੈਕਟ ਆ ਰਿਹਾ। ਇਹ ਆਪਾਂ ਯੈਲੋ ਕਲਰ ਦਾ ਬੇਸ ਕਲਰ ਰੱਖਿਆ ਇਹਦਾ ਤੇ ਨਾਲ ਫਲਾਵਰ ਨੇ ਜਿਹੜੇ ਆਪਣੇ ਕੋਲ ਇਹਦੇ ਵਿੱਚ ਆਫ ਵਾਈਟ ਨੇ। ਸਿੰਪਲ ਇਹਦੀਆਂ ਆਪਾਂ ਬਾਜ਼ੂ ਡਿਜ਼ਾਈਨ ਕੀਤੀਆਂ ਨੇ ਤੇ ਇਹਦੇ ਨਾਲ ਵੀ ਆਪਾਂ ਆਫ ਵਾਈਟ ਸਲਵਾਰ ਆ ਜਿਹੜੀ ਪਹਿਨ ਸਕਦੇ ਹਾਂ, ਕਿਤੇ ਹਲਕਾ ਫੁਲਕਾ ਆਪਾਂ ਜਾਣਾ ਹੋਵੇ, ਗੁਰਦੁਆਰਾ ਸਾਹਿਬ ਜਾਣਾ ਹੋਵੇ। ਤੇ ਇਹ ਰਿਹਾ ਇਹਦੇ ਨਾਲ ਆਪਣਾ ਆਫ ਵਾਈਟ ਦੁਪੱਟਾ। ਕਿਤੇ ਵੀ ਇਹਨਾਂ ਨੂੰ ਆਪਾਂ ਪਹਿਨ ਸਕਦੇ ਹਾਂ। ਗਰਮੀ ਦੇ ਵਿੱਚ ਖਾਸ ਕਰਕੇ ਆਪਣੇ ਕੂਲ ਕਲਰ ਹੁੰਦੇ ਨੇ ਜਿਹੜੇ, ਇਹੀ ਸੋਹਣੇ ਲੱਗਦੇ ਨੇ।
ਲਓ ਜੀ, ਇੱਕ ਆ ਗਈ ਆਪਣੀ ਸ਼ਰਟ। ਇਹ ਕਾਫੀ ਡਾਰਕ ਸ਼ੇਡ ਨੇ ਤੇ ਇਸ ਪ੍ਰਿੰਟ ਦਾ ਬਹੁਤ ਜ਼ਿਆਦਾ ਟ੍ਰੈਂਡ ਸੀਗਾ ਪਿਛਲੇ ਸਾਲ ਵੀ ਤੇ ਇਸ ਸਾਲ ਵੀ ਚੱਲ ਰਿਹਾ। ਤੇ ਇਹ ਲਈ ਸੀਗੀ ਆਪਾਂ ਸ਼ਰਟ ਸਿੰਪਲ, ਇਹਨੂੰ ਆਪਾਂ ਸਟਿਚ ਕੀਤਾ ਹੋਇਆ, ਕੋਈ ਇਹਦੇ ਉੱਪਰ ਆਪਾਂ ਡਿਜ਼ਾਈਨਿੰਗ ਨਹੀਂ ਕੀਤੀ ਕਿਉਂਕਿ ਇਹ ਆਪ ਹੀ ਕਾਫੀ ਡਿਜ਼ਾਈਨ ਬਣੇ ਹੋਏ ਨੇ ਇਹਦੇ ਵਿੱਚ। ਤੇ ਇਸ ਸ਼ਰਟ ਨਾਲ ਵੀ ਆਪਾਂ ਆਫ ਵਾਈਟ ਬਾਟਮ ਹੈ ਜਿਹੜੀ ਪਹਿਨ ਸਕਦੇ ਹਾਂ ਤੇ ਨਾਲ ਆਪਣਾ ਆਫ ਵਾਈਟ ਉਹੀ ਦੁਪੱਟਾ ਰਹੂਗਾ। ਇੱਕ ਬਾਟਮ ਤੇ ਇੱਕ ਦੁਪੱਟੇ ਨਾਲ ਆਪਾਂ ਕਿੰਨੇ ਸੂਟ ਨੇ ਜਿਹੜੇ ਰੈਡੀ ਕਰ ਸਕਦੇ ਹਾਂ। ਤੇ ਲਓ ਜੀ, ਇੱਕ ਰਿਹਾ ਆਪਣਾ ਲਾਸਟ ਵਾਲੀ ਸ਼ਰਟ, ਇਹ ਵਾਲੀ, ਇਹ ਸਟਿਚ ਕਰਨ ਵਾਲੀ ਹੈ ਹਜੇ। ਇਹਦੀ ਡਿਜ਼ਾਈਨਿੰਗ ਰਹੂਗੀ, ਦੂਰੋਂ ਐਵੇਂ ਲੱਗਦਾ ਕਿ ਜਿਵੇਂ ਇਹ ਪੇਂਟ ਕੀਤਾ ਹੋਇਆ ਹੁੰਦਾ ਹੈ। ਇਹ ਆਲ ਓਵਰ ਸੂਟ ਹੈ, ਇਹਦੀ ਆਪਾਂ ਸ਼ਰਟਾਂ ਵੀ ਬਣਾ ਸਕਦੇ ਹਾਂ। ਜਿਵੇਂ ਅਸੀਂ ਹੁਣ ਇਹਦੇ ਦੋ ਸ਼ਰਟਾਂ ਬਣਾਉਣੀਆਂ ਨੇ ਤੇ ਇਹਨੂੰ ਆਪਾਂ ਆਫ ਵਾਈਟ ਸਲਵਾਰ ਦੇ ਨਾਲ ਬਣਾ ਸਕਦੇ ਹਾਂ। ਕਿਤੇ ਵੀ ਆਪਾਂ ਪਾਉਣਾ ਹੋਵੇ ਨਾ, ਬਾਹਰ ਅੰਦਰ ਵੀ ਪਾ ਸਕਦੇ। ਤੇ ਇਹ ਰਿਹਾ ਇਹਦੇ ਨਾਲ ਆਪਣਾ ਦੁਪੱਟਾ। ਬਹੁਤ ਹੀ ਸਿੰਪਲ, ਬਹੁਤ ਹੀ ਸੋਬਰ ਜਿਹੀ ਲੁੱਕ ਹੈ ਜਿਹੜੀ ਆਪਣੇ ਸੂਟ ਦੀ ਬਣ ਕੇ ਆਊਗੀ ਤੇ ਆਪਾਂ ਆਪਣੇ ਪੈਸੇ ਨੇ ਜਿਹੜੇ ਉਹ ਵੀ ਬਚਾ ਸਕਦੇ ਹਾਂ ਤੇ ਇੱਕ ਬਾਟਮ ਨਾਲ ਆਪਾਂ ਕਿੰਨੇ ਸੂਟ ਨੇ ਜਿਹੜੇ ਆਪਣੇ ਰੈਡੀ ਕਰ ਸਕਦੇ ਹਾਂ। ਹਾਂਜੀ, ਇਹ ਸੀਗੇ ਆਪਣੇ ਅੱਜ ਦੇ ਸੂਟ, ਜਾਣੀ ਕਿ ਸ਼ਰਟਾਂ ਆਪਣੀਆਂ, ਜੋ ਆਪਾਂ ਇੱਕ ਹੀ ਬਾਟਮ ਦੇ ਨਾਲ ਕਈ ਸ਼ਰਟਾਂ ਨੇ ਜਿਹੜੀਆਂ ਰੈਡੀ ਕੀਤੀਆਂ ਨੇ, ਤੁਹਾਡੇ ਨਾਲ ਸ਼ੇਅਰ ਕੀਤੀਆਂ ਨੇ। ਤੇ ਤੁਸੀਂ ਵੀ ਇਸ ਤਰੀਕੇ ਨਾਲ ਆਪਣੀਆਂ ਸ਼ਰਟਾਂ ਨੇ ਜਿਹੜੀਆਂ ਇੱਕ ਬਾਟਮ ਨਾਲ ਰੈਡੀ ਕਰ ਸਕਦੇ ਹੋ। ਕੋਈ ਹੋਰ ਆਪਣੇ ਕੋਲ ਬਾਟਮ ਵੀ ਹੁੰਦੇ, ਬਟ ਆਫ ਵਾਈਟ ਹੁੰਦੀ ਹੈ ਜਿਹੜੀ, ਇਹਦੇ ਨਾਲ ਸਭ ਤੋਂ ਵੱਧ ਸ਼ਰਟਾਂ ਨੇ ਜਿਹੜੀਆਂ ਬਣਾ ਸਕਦੇ ਹਾਂ। ਤੇ ਜੇ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ ਸ਼ੇਅਰ ਵੀ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਇਸ ਤਰੀਕੇ ਨਾਲ ਤੁਸੀਂ ਵੀ ਆਪਣੇ ਪੈਸੇ ਨੇ ਜਿਹੜੇ ਬਚਾ ਸਕਦੇ ਹੋ। ਇੱਕ ਬਾਟਮ ਨਾਲ ਆਪਾਂ ਕਈ ਸੂਟ ਨੇ ਜਿਹੜੇ ਆਪਾਂ ਵਾਰ-ਵਾਰ ਪਹਿਨ ਸਕਦੇ ਹਾਂ। ਇੱਕ ਸੂਟ ਪਹਿਨ ਕੇ ਵੀ ਕਈ ਵਾਰੀ ਆਪਾਂ ਬੋਰ ਹੋ ਜਾਂਦੇ ਹਾਂ, ਇਸ ਕਰਕੇ ਆਪਾਂ ਇੱਕ ਸੂਟ ਦੀ ਬਜਾਏ ਕਾਫੀ ਸੂਟ ਨੇ ਜਿਹੜੇ ਬਣਾ ਸਕਦੇ ਹਾਂ। ਤੇ ਤੁਸੀਂ ਵੀ ਇਹ ਤਰੀਕਾ ਜ਼ਰੂਰ ਅਪਣਾਉਣਾ। ਤੇ ਜੇ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਮਿਲਾਂਗੇ ਕਿਸੇ ਹੋਰ ਵੀਡੀਓ ਨਾਲ, ਉਦੋਂ ਤੱਕ ਸਤਿ ਸ਼੍ਰੀ ਅਕਾਲ।